Welcome to all of ਦੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਗੱਲ ਕਰਾਂਗੇ ਪੰਜਾਬ 'ਚ ਨਿਕਲੀਆਂ ਕੁਝ ਨਵੀਆਂ ਭਰਤੀਆਂ ਬਾਰੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੈਗੇ ਹੋ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਪੰਜਾਬ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਰਕਾਰੀ ਭਰਤੀ ਜਾਂ ਸਰਕਾਰੀ ਨੌਕਰੀ, ਲਿਮਟਡ ਨੌਕਰੀ ਜਾਂ ਫਿਰ ਕਹਿ ਲਈਏ ਪ੍ਰਾਈਵੇਟ ਨੌਕਰੀ, ਉਸ ਦੀ ਜਾਣਕਾਰੀ ਲਈ ਤੁਸੀਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰ ਲਓ। ਸੋ ਇਹ ਪੋਸਟਾਂ ਜਿਹੜੀਆਂ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ 12ਵੀਂ ਪਾਸ ਇੱਕ ਤਰ੍ਹਾਂ ਦੀਆਂ ਪੋਸਟਾਂ ਸੀ ਤੇ 8ਵੀਂ ਪਾਸ ਜਿਹੜੀ ਭਰਤੀ ਦਿੱਤੀ ਗਈ ਹੈ। ਸੋ ਇਸ ਭਰਤੀ ਦੇ ਵਿੱਚ ਕਿੰਨੀ ਏਜ ਲਿਮਟ ਰਹੇਗੀ, ਕਿੰਨੀ ਇਹਦੇ ਵਿੱਚ ਤਨਖਾਹ ਤੁਹਾਨੂੰ ਮਿਲੇਗੀ, ਕਿਸ ਤਰ੍ਹਾਂ ਭੱਤੇ ਮਿਲਣਗੇ, ਹਰ ਇੱਕ ਜਾਣਕਾਰੀ ਡਿਟੇਲ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕਿੱਥੇ ਤੁਸੀਂ ਅਪਲਾਈ ਕਰਨਾ ਹੈਗਾ, ਇਹਨਾਂ ਪੋਸਟਾਂ ਨੂੰ ਕਿੰਨਾ ਟਾਈਮ ਤੁਸੀਂ ਅਪਲਾਈ ਕਰ ਸਕਦੇ ਹੋ, ਕਿੱਦਾਂ ਇਹਦੀ ਸਿਲੈਕਸ਼ਨ ਹੋਏਗੀ, ਹਰ ਇੱਕ ਚੀਜ਼ ਬਰੀਕੀ ਨਾਲ ਤੁਹਾਡੇ ਨਾਲ ਡਿਸਕਸ ਕਰਨ ਲੱਗੇ ਆ। ਸੋ ਚੈਨਲ ਤੇ ਨਵੇਂ ਹੈਗੇ ਹੋ, ਸਬਸਕ੍ਰਾਈਬ ਕਰੋ, ਜੇਕਰ ਪਹਿਲਾਂ ਤੋਂ ਜੁੜੇ ਤਾਂ ਲਾਈਕ ਕਰੋ ਵੀ। ਸੋ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਅਸਾਮੀਆਂ ਜਿਹੜੀਆਂ ਆ ਚੁੱਕੀਆਂ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਿਹੜੀਆਂ ਅਸਾਮੀਆਂ ਆ ਚੁੱਕੀਆਂ, ਜਿਹਨੂੰ ਅਸੀਂ ਪੰਜਾਬ ਦਾ ਇੱਕ PSSSB ਭਰਤੀ ਬੋਰਡ ਬੋਲਦੇ ਹਾਂ ਵੀ। ਸੋ ਜਿਵੇਂ ਕਿ ਪਿੱਛੇ ਬਹੁਤ ਸਾਰੀਆਂ ਅਸਾਮੀਆਂ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ, ਉਸੇ ਤਰ੍ਹਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅਸਾਮੀਆਂ ਹੈਗੀਆਂ ਵੀ ਸੇਵਾਦਾਰ ਦੀਆਂ। ਇਹ ਅਸਾਮੀਆਂ ਦੇ ਵਿੱਚ ਤੁਸੀਂ ਦੇਖਦੇ ਹੋ ਕੈਟਾਗਰੀ ਵਾਈਜ਼ ਇਹਨਾਂ ਦੀ ਡਿਵਾਈਡੇਸ਼ਨ ਕੀਤੀ ਗਈ ਹੈ। ਵੀਡੀਓ ਨੂੰ ਐਂਡ ਤੱਕ ਸੁਣੋ, ਇੱਕ ਵੀ ਚੀਜ਼ ਮਿਸ ਕਰਨ ਵਾਲੀ ਨਹੀਂ, ਤੁਹਾਡੇ ਕੰਮ ਦੀ ਹੀ ਹੋਵੇਗੀ। ਇਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ ਕੈਟਾਗਰੀ ਵਾਈਜ਼ ਜਿਹੜੀ ਇਹ ਡਿਵਾਈਡੇਸ਼ਨ ਕੀਤੀ ਹੋਈ ਹੈ। ਤੁਸੀਂ ਦੇਖਦੇ ਹੋ ਸਾਰੀਆਂ ਪੋਸਟਾਂ ਜਨਰਲ 'ਚ ਕਿੰਨੀਆਂ ਹੈ, SC MB 'ਚ ਕਿੰਨੀਆਂ ਹੈ, ਸੇਵਾਦਾਰ ਦੀਆਂ ਪੋਸਟਾਂ ਨੇ ਵੀ। ਟੋਟਲ ਪੋਸਟਾਂ ਦੀ ਜੇਕਰ ਗੱਲ ਕੀਤੀ ਹੈ ਤਾਂ ਟੋਟਲ ਪੋਸਟਾਂ ਹੈਗੀਆਂ 150 ਪੋਸਟਾਂ। 150 ਪੋਸਟਾਂ ਕਾਫੀ ਵੱਡੀ ਗਿਣਤੀ ਹੁੰਦੀ ਆ। ਸੋ ਆਪਾਂ ਇੱਕ ਹੀ ਪੋਸਟ ਲੈਣੀ ਹੁੰਦੀ ਆ, ਠੀਕ ਹੈ। ਸੋ ਇਹ ਵੱਖ-ਵੱਖ ਕੈਟਾਗਰੀ ਲਈ ਪੋਸਟਾਂ ਹੈਗੀਆਂ, ਤਾਂ ਵੀਡੀਓ ਨੂੰ ਪੋਜ਼ ਕਰਕੇ ਵੀ ਦੇਖ ਸਕਦੇ ਹੋ ਜਾਂ ਇਹਦਾ ਪੂਰਾ ਜਿਹੜਾ ਆਪਣਾ ਇਹ ਜਿਹੜਾ ਐਡਵਰਟਾਈਜ਼ਮੈਂਟ ਆਪਣੇ ਟੈਲੀਗ੍ਰਾਮ ਚੈਨਲ ਤੇ ਪਾ ਦਿੱਤੀ ਹੈ, ਕੋਈ ਟੈਲੀਗ੍ਰਾਮ ਚੈਨਲ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ। ਸੋ ਅੱਗੇ ਦੇਖਦੇ ਹਾਂ ਕਿ ਜਿਹੜੀ ਅਗਲੀ ਪੋਸਟ ਇਹਦੇ ਵਿੱਚ ਦਿੱਤੀ ਕਿ ਚੌਂਕੀਦਾਰ ਦੀ ਪੋਸਟ ਆ ਵੀ। ਚੌਂਕੀਦਾਰ ਦੀ ਪੋਸਟ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਕੈਟਾਗਰੀ ਵਾਈਜ਼ ਵੰਡ ਕੀਤੀ ਗਈ। ਜਿਹੜੀ ਇਹ ਪੋਸਟ ਹੈਗੀ ਹੈ ਜੀ, 22 ਪੋਸਟਾਂ ਨੇ ਟੋਟਲ, ਠੀਕ ਹੈ। ਇਹਨਾਂ ਪੋਸਟਾਂ ਦੇ ਵਿੱਚ ਮੇਨਲੀ ਜਿਹੜੇ ਤੁਸੀਂ ਦੇਖ ਸਕਦੇ ਹੋ ਕੈਟਾਗਰੀ ਕੋਡ ਹੈਗੇ, ਜਦੋਂ ਤੁਸੀਂ ਪੋਸਟ ਅਪਲਾਈ ਕਰੋਗੇ। ਵਿੱਦਿਅਕ ਯੋਗਤਾ ਕੀ ਹੈ, ਸਭ ਤੋਂ ਅਹਿਮ ਗੱਲ ਇਹ ਹੈਗੀ ਹੈ। ਬਹੁਤ ਸਾਰੇ ਸਟੂਡੈਂਟਾਂ ਨੂੰ ਇੱਦਾਂ ਲੱਗਦਾ ਵੀ ਯਾਰ 8ਵੀਂ ਪਾਸ ਭਰਤੀ ਕਿੱਥੋਂ ਆ ਗਈ। ਸੋ ਆਹ ਦੇਖੋ ਵੀ middle standard with Punjabi language ਤੁਹਾਡੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ 8ਵੀਂ ਪਾਸ ਹੈਗੇ ਹੋ ਤਾਂ ਤੁਸੀਂ ਭਰਤੀ ਲਈ ਅਪਲਾਈ ਕਰ ਸਕਦੇ ਹੋ। ਇਹਦੇ ਲਈ ਕੌਣ ਅਪਲਾਈ ਨਹੀਂ ਕਰ ਸਕਦਾ ਵੀ ਜਿਹੜੇ ਬੰਦੇ ਮੰਨ ਲਓ ਕਿਸੇ ਬਲਾਈਂਡ ਜੇ ਹੈਗੇ ਆ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਜਾਂ ਫਿਰ ਕਿਸੇ ਕੇਸ ਤੇ ਉਹਨਾਂ ਦੇ ਕੋਈ ਟੈਰਰਿਸਟ ਕੇਸ ਇੱਦਾਂ ਦਾ ਕੋਈ ਘਾਤਕ ਕੇਸ ਚੱਲ ਰਿਹਾ ਤਾਂ ਉਹ ਅਪਲਾਈ ਨਹੀਂ ਕਰ ਸਕਦੇ। ਸੋ ਵੈਸੇ ਜਿਨ੍ਹਾਂ ਦੇ 8ਵੀਂ ਪਾਸ ਆ, ਠੀਕ ਹੈ, ਤਾਂ ਉਹ ਅਪਲਾਈ ਕਰ ਸਕਦੇ ਆ। ਪੰਜਾਬੀ 8ਵੀਂ ਪਾਸ ਵਿੱਚ ਹੋਣੀ ਚਾਹੀਦੀ ਹੈ ਤੁਹਾਡੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਰਾਖਵਾਂਕਰਨ ਵੀ ਦਿੱਤਾ ਗਿਆ ਵੱਖ ਵੱਖ ਕੈਟਾਗਰੀ ਨੂੰ, ਉਮਰ ਦੇ ਵਿੱਚ ਜਾਂ ਫੀਸ ਦੇ ਵਿੱਚ, ਉਹ ਸਾਰਾ ਕੁਝ ਹੁੰਦਾ ਹੈ, ਠੀਕ ਹੈ। ਇਹ ਸਿੰਪਲ ਗੱਲ ਹੈਗੀ ਆ। ਹੁਣ ਤਨਖਾਹ ਦੀ ਗੱਲ ਕਰੀਏ, ਤਨਖਾਹ ਲਗਭਗ ਤੁਹਾਨੂੰ ਇੱਥੇ 20,000 ਰੁਪਇਆ ਜਿਹੜੀ ਤੁਹਾਨੂੰ ਪਲੱਸ ਤਨਖਾਹ ਮਿਲੂਗੀ। ਦੇਖੋ 18,000 ਜਿਹੜੀ ਕੰਪਲੀਟ ਜਿਹੜੀ ਸੈਲਰੀ ਹੈਗੀ ਹੈ ਡਾਇਰੈਕਟ। ਉਸ ਤੋਂ ਬਾਅਦ ਤੁਹਾਨੂੰ ਇੱਥੇ ਭੱਤੇ ਵੀ ਦਿੱਤੇ ਜਾਣਗੇ, ਠੀਕ ਹੈ। ਸੋ ਭੱਤੇ ਵੀ ਤੁਹਾਨੂੰ ਜਿਹੜੇ ਮਿਲਣਯੋਗ ਹੈਗੇ ਆ ਵੀ, ਕਹਿਣ ਦਾ ਮਤਲਬ ਤੁਹਾਨੂੰ ਭੱਤਿਆਂ ਦੇ ਨਾਲ ਤੁਹਾਨੂੰ 20,000 ਪਲੱਸ ਤਨਖਾਹ ਦਿੱਤੀ ਜਾਊਗੀ। ਉਮਰ ਜਿਹੜੀ ਇੱਥੇ ਰੱਖੀ ਗਈ ਵੀ 16 ਤੋਂ ਲੈ ਕੇ ਘੱਟ ਤੋਂ ਘੱਟ 16 ਸਾਲ ਦੀ ਜੇਕਰ ਉਮਰ ਹੈ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਵੱਧ ਤੋਂ ਵੱਧ ਜਿਹੜੀ ਉਮਰ ਹੈਗੀ ਇੱਥੇ ਵੀ 35 ਸਾਲ ਰੱਖੀ ਗਈ ਆ ਜਨਰਲ ਕੈਟਾਗਰੀ ਵਾਸਤੇ। ਪਰ ਜਿਹੜੇ ਪਛੜੀਆਂ ਸ਼੍ਰੇਣੀਆਂ ਵਾਲੇ ਆ ਜਾਂ SC ਆਪਾਂ ਕਹਿ ਸਕਦੇ ਹਾਂ, ਤਾਂ ਉਹਨਾਂ ਵਾਸਤੇ 40 ਸਾਲ ਰੱਖੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਕੈਟਾਗਰੀ ਹੈਗੇ ਆ, ਕੇਂਦਰੀ ਸਰਕਾਰ ਦੇ ਕਰਮਚਾਰੀ, ਠੀਕ ਹੈ, ਉਹਨਾਂ ਲਈ 45 ਸਾਲ ਤੱਕ ਜਿਹੜੀ ਇੱਥੇ ਏਜ ਰੱਖੀ ਗਈ ਆ। ਉਸ ਤੋਂ ਬਾਅਦ ਜਿਹੜੀ ਫੀਸ ਦੀ ਗੱਲ ਕੀਤੀ ਜਾਵੇ ਤਾਂ ਜਨਰਲ, ਜਿਹੜੇ ਸੁਤੰਤਰਤਾ ਸੰਗਰਾਮੀ ਹੈ ਜਾਂ ਖਿਡਾਰੀ, ਉਹਨਾਂ ਲਈ 1000 ਰੁਪਏ ਫੀਸ ਹੈਗੀ ਆ ਤੇ ਬਾਕੀ SC BC ਵਰਗ ਦੇ ਲਈ ਜਾਂ ਆਰਥਿਕ ਕਮਜ਼ੋਰ ਵਰਗ ਹੈਗੇ, ਉਹਨਾਂ ਲਈ ਫੀਸ ਜਿਹੜੀ 250 ਰੁਪਏ ਹੈਗੀ ਆ। ਅੱਗੇ ਜਿਹੜੀ ਜ਼ਰੂਰੀ ਜਾਣਕਾਰੀ ਹੈ ਇਹ ਵਾਲਾ ਵੀ ਤੁਹਾਡੀ ਇੱਥੇ ਭਰਤੀ ਦੇ ਵਿੱਚ ਸਿਲੈਕਸ਼ਨ ਕਿਵੇਂ ਹੋਊਗੀ। ਤੁਹਾਡੇ ਇੱਥੇ ਇੱਕ ਪੇਪਰ ਹੋਊਗਾ ਵੀ ਪੇਪਰ ਦੋ ਤਰ੍ਹਾਂ ਦੇ ਪੇਪਰ ਨੇ। ਇੱਕ ਤਾਂ ਪੰਜਾਬੀ ਪੇਪਰ ਹੋਊਗਾ 100 ਅੰਕਾਂ ਦਾ, ਜਿਹਦੇ ਵਿੱਚੋਂ 50 ਅੰਕ ਲੈਣੇ ਹੋਣਗੇ, ਪੇਪਰ ਪਾਸ ਹੀ ਕਰਨਾ ਹੋਊਗਾ। ਇੱਕ ਤੁਹਾਡਾ ਇੱਥੇ ਪੇਪਰ ਰੱਖਿਆ ਜਾਊਗਾ, ਪੇਪਰ B ਹੋਊਗਾ, ਜਿਹਦੇ ਵਿੱਚੋਂ ਕਿ ਮੈਰਿਟ ਬਣੂਗੀ, ਠੀਕ ਆ। ਉਹਦਾ ਅਲੱਗ ਤੋਂ ਸਿਲੇਬਸ ਜਿਹੜਾ ਬਹੁਤ ਜਲਦੀ ਜਿਹੜਾ ਪਾ ਦਿੱਤਾ ਜਾਊਗਾ ਤੇ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਤੁਹਾਨੂੰ ਪੇਪਰ 'ਚ ਕੀ ਪੁੱਛਿਆ ਜਾਣਾ ਤੇ ਪੇਪਰ ਦੀ ਤਿਆਰੀ ਵੀ ਆਪਣੇ ਚੈਨਲ ਤੇ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ, ਨੋਟਸ ਵੀ ਤੁਹਾਨੂੰ ਮਿਲਣਗੇ ਬਹੁਤ ਘੱਟ ਫੀਸ ਦੇ ਵਿੱਚ, ਠੀਕ ਹੈ। ਸੋ ਤੁਸੀਂ ਤਿਆਰੀ ਕਰ ਸਕਦੇ ਹੋ। 8ਵੀਂ ਪਾਸ ਜਿੰਨੇ ਵੀ ਸਟੂਡੈਂਟ, ਵੱਧ ਤੋਂ ਵੱਧ ਇਸ ਚੀਜ਼ ਨੂੰ, ਜਾਣਕਾਰੀ ਨੂੰ ਸ਼ੇਅਰ ਕਰੋ ਤਾਂ ਕਿ ਇਹ ਭਰਤੀਆਂ ਸਮਝ ਲਓ ਕਿ ਬਹੁਤ ਟਾਈਮ ਬਾਅਦ ਜਿਹੜੀ ਸੇਵਾਦਾਰ ਚੌਂਕੀਦਾਰਾਂ ਦੀ ਭਰਤੀ ਆਈ ਹੈ। ਜਿਹੜੇ 8ਵੀਂ ਪਾਸ ਜਿਹੜੇ ਬੇਰੁਜ਼ਗਾਰ ਹੈਗੇ ਆ, ਤਾਂ ਉਹ ਸੋਚਦੇ ਆ ਕਿ ਯਾਰ ਸਾਨੂੰ ਵੀ ਕੋਈ ਸਰਕਾਰ ਵੱਲੋਂ ਤੋਹਫਾ ਮਿਲੇ, ਤਾਂ ਉਹਨਾਂ ਨੂੰ ਇਹ ਮਿਲ ਚੁੱਕਿਆ ਵੀ, ਠੀਕ ਹੈ। ਸੋ ਇਹ ਭਰਤੀਆਂ ਵਾਸਤੇ ਤੁਸੀਂ ਸ਼ੇਅਰ ਕਰੋ ਵੱਧ ਤੋਂ ਵੱਧ। ਇਹ ਇਸ ਵੈਬਸਾਈਟ ਤੇ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦਾ ਇਹ ਤਰੀਕਾ ਹੈਗਾ, ਵੈਬਸਾਈਟ ਤੁਸੀਂ ਚੈੱਕ ਕਰ ਸਕਦੇ ਹੋ ਵੀ, ਠੀਕ ਹੈ। PSSSB ਦੀ ਜਿਹੜੀ ਵੈਬਸਾਈਟ ਹੈ, ਇਹ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਹੋਊਗੀ ਵੀ 24 ਸਤੰਬਰ ਤੱਕ, ਤੁਸੀਂ 24 ਸਤੰਬਰ ਸ਼ਾਮ 5 ਵਜੇ ਤੱਕ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਅਪਲਾਈ ਨਹੀਂ ਕਰ ਸਕਦੇ ਵੀ। ਸੋ ਇਹ ਸੀ ਤੁਹਾਡੇ ਤੱਕ ਜਾਣਕਾਰੀ। ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਕਿਸੇ ਹੋਰ ਤੱਕ ਨਵੀਂ ਜਾਣਕਾਰੀ ਤਾਂ ਨਵੀਂ ਭਰਤੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।